ਫਿਲੌਰ ਤੋਂ ਨਕੋਦਰ ਜਾਣ ਵਾਲੀ ਸੜਕ ਉੱਤੇ ਪ੍ਰਤਾਪਪੁਰਾ ਬੱਸ ਅੱਡੇ ਕੋਲ ਇੱਕ ਵਿਸ਼ਾਲ ਟਾਹਲੀ ਦਾ ਰੁੱਖ ਅਚਾਨਕ ਸੜਕ ਉੱਤੇ ਡਿੱਗ ਗਿਆ, ਜਿਸ ਕਰਕੇ ਆਵਾਜਾਈ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਗਈ। ਮੇਰੀ ਜਾਣਕਾਰੀ ਮੁਤਾਬਿਕ ਪਿਛਲੇ ਦੋ ਤਿੰਨ ਘੰਟਿਆਂ ਤੋਂ ਭਾਰੀ ਬਰਸਾਤ ਹੋਣ ਕਰਕੇ ਇਹੀ ਹਾਦਸਾ ਵਾਪਰਿਆ। ਰਾਹਗੀਰਾਂ ਨੇ ਦੱਸਿਆ ਕਿ ਪਿਛਲੇ ਲਗਭਗ ਦੋ ਘੰਟਿਆਂ ਤੋਂ ਰੁੱਖ ਸੜਕ ਉੱਤੇ ਪਿਆ ਹੈ, ਪਰ ਇਸ ਦੀ ਅ, ਕਿਸੇ ਨੇ ਸਾਰ ਨਹੀਂ ਲਈ। ਇਸ ਕਰਕੇ ਲੋਕਾਂ ਨੂੰ ਆਉਣ ਜਾਣ ਵਿੱਚ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਨੇ ਅ, ਜੰਗਲਾਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਸੜਕਾਂ ਦੇ ਕਿਨਾਰੇ ਖੜੇ ਸੁੱਕੇ ਹੋਏ ਦਰਖਤਾਂ ਨੂੰ ਤੁਰੰਤ ਕੱਟਿਆ ਜਾਵੇ, ਤਾਂ ਜੋ ਇਸ ਤਰ੍ਹਾਂ ਦੇ ਹਾਦਸਿਆਂ ਤੋਂ ਬਚਿਆ ਜਾ ਸਕੇ। ਸੂਚਨਾ ਮਿਲਣ ਉਪਰੰਤ ਇੱਕ ਸੌ ਬਾਰਾਂ ਪੁਲਿਸ ਦੇ ਏਐਸਆਈ ਜਸਵਿੰਦਰ ਸਿੰਘ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲੈ ਕੇ ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੂੰ ਅ, ਕਾਰਵਾਈ ਲਈ ਜਾਣਕਾਰੀ ਦਿੱਤੀ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
ਭਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੋਨੂ ਆ ਜੀ, ਕੰਗਰਈਆਂ ਤੋਂ ਮੌਜੂਦਾ ਪੰਚ ਆ।
ਭਾਜੀ, ਕੀ ਮਾਮਲਾ? ਪ੍ਰਤਾਪਰੇ ਅੱਡੇ ਦੇ ਵਿੱਚ ਦਰਖਤ ਡਿੱਗਿਆ, ਜਿਹੜਾ ਨੂਰਮਹਿਲ ਨੂੰ ਰੋਡ ਜਾਂਦਾ, ਸਾਰਾ ਰੋਡ ਜਾਮ ਆ। ਕੀ ਮਾਮਲਾ ਸਰ?
ਇਹ ਸਰ ਤਕਰੀਬਨ ਦੋ ਘੰਟੇ ਹੋ ਗਏ ਆ ਤੇ ਦੋ ਘੰਟੇ ਤੋਂ ਮਤਲਬ ਦਰਖਤ ਸਾਡੀ ਦੇਖ ਰੇਖ 'ਚ ਡਿੱਗਿਆ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਆ, ਪਰ ਕੋਈ ਵੀ ਇਸ ਟਾਈਮ ਐਕਸ਼ਨ ਨਹੀਂ ਲਿਆ ਗਿਆ। ਤੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਤੁਸੀਂ ਮਤਲਬ ਇਸ ਵੱਲ ਗੌਰ ਕਰੋ, ਕਿਉਂਕਿ ਰੋਡ ਬਹੁਤ ਜਾਮ ਹੋ ਚੁੱਕਾ ਆ।
ਲੋਕਾਂ ਨੂੰ ਪਰੇਸ਼ਾਨੀ
ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਡਿੱਗਣ ਦਾ ਕਾਰਨ ਕੀ ਆ ਭਾਜੀ? ਮੀਂਹ ਕਰਕੇ ਡਿੱਗਿਆ?
ਇਹ ਡਿੱਗਣ ਦਾ ਕਾਰਨ ਜੀ ਮੀਂਹ ਕਰਕੇ ਆ। ਮੀਂਹ ਜ਼ਿਆਦਾ ਜ਼ੋਰਾਂ 'ਚ ਚੱਲਦਾ ਪਿਆ ਦੋ ਤਿੰਨ ਦਿਨ ਤੋਂ, ਉਹਦੇ ਕਰਕੇ ਹੀ ਸਾਰਾ ਹੋ ਚੁੱਕਾ ਹੈ ਇਹ। ਤੋ ਅਸੀਂ ਬੇਨਤੀ ਇਹੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੁਸੀਂ ਮਤਲਬ ਇਸ ਚੀਜ਼ ਦਾ ਗੌਰ ਕਰੋ। ਪੁਲਿਸ ਪ੍ਰਸ਼ਾਸਨ ਵੀ ਮਤਲਬ ਮੌਜੂਦ ਹੈਗੇ ਆ ਮੌਕੇ ਤੇ, ਪਰ ਕੋਈ ਵੀ ਕਾਰਵਾਈ ਨਹੀਂ ਹੋ ਚੁੱਕੀ। ਗੱਡੀਆਂ ਤੁਸੀਂ ਦੇਖ ਸਕਦੇ ਆ ਵੀ ਗੱਡੀਆਂ ਮਤਲਬ ਕਾਫਲਾ ਖੜਾ ਹੋਇਆ ਆ, ਸਾਰੀ ਟ੍ਰੈਫਿਕ ਜਾਮ ਆ। ਲੋਕਾਂ ਨੂੰ ਮਤਲਬ ਬਹੁਤ ਜ਼ਿਆਦਾ ਦਿੱਕਤ ਹੈ ਇਸ ਚੀਜ਼ ਦੀ ਲੰਘਣ ਤੋਂ। ਤੇ ਹੁਣ ਸਾਡਾ ਪਿੰਡ ਕੰਗਰਾਈਆਂ ਆ ਜੀ, ਤੇ ਕੰਗਰਾਈਆਂ ਤੋਂ ਮਤਲਬ ਘੁੰਮ ਕੇ ਗੱਡੀਆਂ ਜਾ ਰਹੀਆਂ ਆ। ਸਾਡੇ ਕੰਗਰਾਈਆਂ ਪਿੰਡ ਤੋਂ ਮਤਲਬ ਹ- ਆਪਣੇ ਹਰੀਪੁਰ ਤੋਂ ਪਾਣੀ ਉੱਥੇ ਵੀ ਬਲੋਕ ਹੈ, ਗੱਡੀਆਂ ਉਧਰ ਵੀ ਲੰਘਣਾ ਬਹੁਤ ਮੁਸ਼ਕਲ ਹੈ। ਹਾਂਜੀ।
ਸਰ, ਪ੍ਰਤਾਪਰੇ ਅੱਡੇ ਦੇ ਵਿੱਚ ਇੱਕ ਜਿਹੜੀ ਆ ਟਾਹਲੀ ਡਿੱਗੀ ਹੋਈ ਆ, ਪਿਛਲੇ ਇੱਕ ਦੋ ਘੰਟੇ ਤੋਂ ਦੱਸਿਆ ਜਾ ਰਿਹਾ। ਤੁਸੀਂ ਵੀ ਮੌਕੇ ਤੇ ਆਏ ਆ, ਤੁਹਾਨੂੰ ਸੂਚਨਾ ਦਿੱਤੀ ਗਈ ਹੈ, ਕੀ ਕਾਰਵਾਈ ਆ?
ਕਾਰਵਾਈ ਰੇਂਜ ਅਫਸਰ ਨਾਲ ਗੱਲ ਕਰੀ ਆ ਜੀ। ਰੇਂਜ ਅਫਸਰ ਆਪਣੀ ਟੀਮ ਭੇਜ ਰਿਹਾ। ਟੀਮ ਮੇਰਾ ਹਰੀਪੁਰ ਦੇ ਲਾਗੇ ਆ ਗਈ ਆ, ਉਹ ਆ ਕੇ ਕੱਟ ਕੇ ਸਾਈਡ ਤੇ ਕਰ ਦੇਣਗੇ ਜੀ।